ਅੰਮ੍ਰਿਤਾ ਪ੍ਰੀਤਮ ਦੇ ਨਾਵਲ ਡਾਕਟਰ ਦੇਵ ਦਾ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਪੰਜਾਬੀ ਨਾਵਲਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਦਾ ਅਗਲਾ ਭਾਗ ਚਾਰ। ਇੱਕ ਤਰਕਾਲ ਮਨੂ ਆਇਆ, ਕੁਝ ਇਸ ਤਰ੍ਹਾਂ ਜਿਵੇਂ ਉਹਦੇ ਕਦਮ ਉਹਦੇ ਵੱਸ ਵਿੱਚ ਨਾ ਹੋਣ। ਉਹਦੀਆਂ ਗੁਆਚੀਆਂ ਅੱਖਾਂ ਪਤਾ ਨਹੀਂ ਕਿੱਥੇ ਕੀ ਲੱਭ ਰਹੀਆਂ ਸਨ। ਦੇਵ ਕਰੀਬ-ਕਰੀਬ ਸੁੱਤੇ ਪਏ ਸਨ ਜਦੋਂ ਮਨੂ ਆਇਆ। ਉਹ ਉੱਠੇ, ਦਰਵਾਜ਼ਾ ਖੋਲ੍ਹਿਆ, ਮਨੂ ਦਾ ਹੱਥ ਫੜ ਕੇ ਉਹਨੂੰ ਆਪਣੇ ਕੋਲ ਲੈ ਆਏ, ਬਿਠਾਇਆ, ਪਾਣੀ ਦਾ ਗਲਾਸ ਦਿੱਤਾ, ਉਹਦੇ ਮੋਢੇ 'ਤੇ ਹੱਥ ਰੱਖਿਆ, ਪਰ ਮਨੂ ਕੋਲੋਂ ਕੁਝ ਬੋਲਿਆ ਨਹੀਂ ਸੀ ਜਾ ਰਿਹਾ। ਦੱਸ ਮਨੂ, ਕੀ ਗੱਲ ਹੈ? ਦੇਵ ਦੀ ਆਵਾਜ਼ ਵਿੱਚ ਇਹੋ ਜਿਹਾ ਮੋਹ ਤੇ ਤਕਾਜ਼ਾ ਸੀ ਕਿ ਮਨੂ ਨੇ ਕਿਹਾ, ਇੱਕ ਗੱਲ ਕਿਸੇ ਤੋਂ ਪੁੱਛਣਾ ਚਾਹੁੰਦਾ ਹਾਂ, ਪਰ ਪਤਾ ਨਹੀਂ ਲੱਗ ਰਿਹਾ ਕਿਹਦੇ ਕੋਲੋਂ ਪੁੱਛਾਂ। ਦੇਵ ਮੁਸਕਰਾ ਪਏ। ਮਾਂ ਕੋਲੋਂ ਪੁੱਛ ਸਕਦਾ ਏਂ, ਪਿਤਾ ਕੋਲੋਂ ਪੁੱਛ ਸਕਦਾ ਏਂ, ਆਪਣੇ ਇਸ ਦੇਵ ਚਾਚਾ ਕੋਲੋਂ ਪੁੱਛ ਸਕਦਾ ਏਂ। ਇਹ ਤਿੰਨੇ ਤੇਰੇ ਮਿੱਤਰ ਨੇ, ਤੇਰੇ ਆਪਣੇ ਆ। ਮਨੂ ਦੀ ਆਵਾਜ਼ ਵਿੱਚ ਹਲਕੀ ਜਿਹੀ ਕੰਬਣੀ ਸੀ। ਕਹਿਣ ਲੱਗਾ, ਮਾਂ ਤੇ ਪਾਪਾ ਕੋਲੋਂ ਪੁੱਛਣਾ ਠੀਕ ਨਹੀਂ ਲੱਗ ਰਿਹਾ ਸੀਗਾ, ਸ਼ਾਇਦ ਤੁਹਾਡੇ ਕੋਲੋਂ ਪੁੱਛ ਸਕਦਾ ਹਾਂ। ਹਾਂ ਮਨੂ, ਮੇਰੇ ਕੋਲੋਂ ਪੁੱਛ, ਕੁਝ ਵੀ ਪੁੱਛ ਲੈ। ਮੈਂ ਕੌਣ ਹਾਂ? ਮਨੂ ਦੀ ਆਵਾਜ਼ ਵਿੱਚ ਇੱਕ ਤਲਖੀ ਜਿਹੀ ਉਤਰ ਆਈ ਸੀਗੀ ਤੇ ਉਹਦਾ ਬਦਨ ਜਿਵੇਂ ਗਲਦੇ ਕੱਪੜਿਆਂ ਵਿੱਚ ਸੁੰਗੜ ਜਿਹਾ ਗਿਆ ਹੋਵੇ। ਤੂੰ ਮਨੂ ਏਂ, ਦੇਵ ਨੇ ਕਿਹਾ ਤੇ ਮਨੂ ਨੂੰ ਬਾਹਾਂ ਵਿੱਚ ਲੈ ਲਿਆ। ਤੁਸੀਂ ਪਾਪਾ ਦੇ ਕਰੀਬੀ ਦੋਸਤ ਹੋ ਤੇ ਮੈਨੂੰ ਪਾਪਾ ਵਾਂਗ ਪਿਆਰ ਕਰਦੇ ਹੋ। ਕੁਝ ਪੁੱਛਾਂ ਤਾਂ ਦੱਸ ਦਿਓਗੇ? ਦੇਵ ਦੇ ਅੰਦਰ, ਬਹੁਤ ਅੰਦਰ ਜੋ ਖਾਮੋਸ਼ੀ ਸੀਗੀ, ਉਹਦੇ ਵਿੱਚ ਮਨੂ ਦੀ ਆਵਾਜ਼ ਉਤਰ ਗਈ ਸੀਗੀ ਤੇ ਉਹ ਚੁੱਪਚਾਪ ਮਨੂ ਵੱਲ ਦੇਖਣ ਲੱਗ ਪਏ। ਤੁਸੀਂ ਬੋਲੇ ਨਹੀਂ, ਮਨੂ ਨੇ ਕਿਹਾ ਤੇ ਦੇਵ ਕਹਿਣ ਲੱਗੇ, ਅਜਿਹਾ ਕੁਝ ਵੀ ਨਹੀਂ ਮਨੂ, ਜੋ ਮੈਂ ਤੇਰੇ ਤੇ ਪਾਪਾ ਤੇਰੇ ਪਾਪਾ ਤੈਨੂੰ ਨਹੀਂ ਦੱਸ ਸਕਦੇਗੇ। ਪੁੱਛ। ਮਨੂ ਨੇ ਦੇਵ ਚਾਚਾ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, ਮਾਂ ਤੇ ਪਾਪਾ ਨੇ ਮੈਨੂੰ ਕਿਤੋਂ ਗੋਦ ਲਿਆ ਸੀਗਾ, ਕੀ ਮੈਂ ਉਹਨਾਂ ਦਾ ਬੇਟਾ ਨਹੀਂਗਾ? ਦੇਵ ਨੂੰ ਅਹਿਸਾਸ ਹੋਇਆ ਕਿ ਮਨੂ ਦੇ ਸਵਾਲ ਨੂੰ ਝੱਲਣਾ ਹੋਵੇਗਾ। ਕਹਿਣ ਲੱਗੇ, ਪਹਿਲੋਂ ਮੈਨੂੰ ਇਹ ਦੱਸ ਕਿ ਕੀ ਗੋਦ ਲਿਆ ਬੇਟਾ ਬੇਟਾ ਨਹੀਂ ਹੁੰਦਾ? ਹੁਣ ਮਨੂ ਕੁਝ ਆਪਣੇ ਆਪ ਵਿੱਚ ਆਇਆ। ਆਪਣਾ ਆਪ ਜੋ ਖਿੰਡ ਗਿਆ ਸੀਗਾ, ਉਹਨੂੰ ਕੁਝ ਸਮੇਟਦਾ ਹੋਇਆ ਕਹਿਣ ਲੱਗਾ, ਇੱਕ ਇਹੋ ਜਿਹੀ ਮਾਂ ਮਿਲੀ ਆ, ਪਾਪਾ ਮਿਲੇ ਆ, ਚਾਹਾਂਗਾ ਮੇਰੇ ਹਰ ਜਨਮ ਵਿੱਚ ਮੈਨੂੰ ਇਹੋ ਜਿਹੇ ਹੀ ਮਿਲਣ, ਪਰ ਜੋ ਸੁਣਿਆ ਏ ਹੋ ਸਕਦਾ ਏ ਉਹਦਾ ਅੰਜਾਮ ਚੰਗਾ ਨਾ ਹੋਵੇ। ਕੀ ਸੁਣਿਆ ਏ? ਦੇਵ ਨੇ ਪੁੱਛਿਆ ਤਾਂ ਮਨੂ ਕਹਿਣ ਲੱਗਾ, ਤੁਸੀਂ ਜਾਣਦੇ ਹੋ ਕਿ ਮੈਂ ਮਧੂ ਨੂੰ ਪਿਆਰ ਕਰਦਾ ਹਾਂ, ਉਸ ਨੂੰ ਹਾਸਲ ਕਰਨਾ ਚਾਹੁੰਦਾ ਹਾਂ, ਪਰ ਮੈਂ ਸੁਣਿਆ ਏ ਕਿ ਜੇ ਉਹਦਾ ਤਾਲੁਕ ਸਿਰਫ ਮੇਰੇ ਨਾਲ ਹੁੰਦਾ ਮੈਂ ਸੁਣ ਕੇ ਹੱਸ ਛੱਡਦਾ, ਪਰ ਉਹਦਾ ਤਾਲੁਕ ਦੂਰ ਤੱਕ ਜਾਏਗਾ, ਉੱਥੋਂ ਤੱਕ ਜਿੱਥੇ ਮਧੂ ਮੇਰੇ ਕੋਲੋਂ ਵਿਛੜ ਜਾਏਗੀ। ਦੱਸ ਕੀ ਸੁਣਿਆ ਏ? ਇਹੀ ਕਿ ਮੈਂ ਕਿਸੇ ਹਸਪਤਾਲ ਵਿੱਚ ਪੈਦਾ ਹੋਇਆ ਸਾਂ ਤੇ ਮੇਰੀ ਮਾਂ ਸ਼ਾਇਦ ਕੁਆਰੀ ਸੀਗੀ। ਮੈਨੂੰ ਹਸਪਤਾਲ ਵਿੱਚ ਹੀ ਛੱਡ ਦਿੱਤਾ ਗਿਆ ਤੇ ਉੱਥੋਂ ਇਹ ਮਾਂ ਤੇ ਪਾਪਾ ਮੈਨੂੰ ਲਿਆਏ ਸਨ। ਕਿਸ ਨੇ ਕਿਹਾ ਹੈ? ਤੁਸੀਂ ਸ਼ਾਇਦ ਉਪਿੰਦਰ ਨੂੰ ਜਾਣਦੇ ਹੋ? ਉਹ ਮਧੂ ਦੇ ਕਾਲਜ ਵਿੱਚ ਪੜ੍ਹਦਾ ਏ, ਕਦੇ-ਕਦੇ ਮਧੂ ਦੇ ਘਰ ਵੀ ਆਉਂਦਾ ਆ। ਉਹ ਅੱਛਾ ਲੜਕਾ ਨਹੀਂ ਗਾ, ਇਹ ਗੱਲ ਮਧੂ ਵੀ ਜਾਣਦੀ ਏ, ਉਸੇ ਕੋਲੋਂ ਸੁਣਿਆ ਏ। ਤੇ ਉਪਿੰਦਰ ਨੂੰ ਕਿਸ ਨੇ ਕਿਹਾ? ਇਹ ਮੈਂ ਨਹੀਂ ਜਾਣਦਾ ਗਾ, ਸਿਰਫ਼ ਇੰਨਾ ਪਤਾ ਏ ਕਿ ਉਪਿੰਦਰ ਅਕਸਰ ਅਜਿਹੀਆਂ ਹਰਕਤਾਂ ਕਰਦਾ ਰਹਿੰਦਾ ਆ। ਇੱਕ ਵਾਰ ਮਧੂ ਕੇ ਕਾਲਜ ਦੀ ਇੱਕ ਲੜਕੀ ਰੰਜੂ ਨੂੰ ਅਸਾਂ ਉਪਿੰਦਰ ਤੋਂ ਬਚਾਇਆ ਸੀਗਾ। ਕਾਲਜ ਦੀ ਬੱਸ ਖ਼ਰਾਬ ਹੋ ਗਈ ਸੀ ਤੇ ਉਪਿੰਦਰ ਰੰਜੂ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਉਹਦੇ ਘਰ ਛੱਡਣ ਲਈ ਲੈ ਗਿਆ ਸੀ ਤੇ ਜਦੋਂ ਮਧੂ ਨੂੰ ਪਤਾ ਲੱਗਾ, ਉਹਨੇ ਮੈਨੂੰ ਕਿਹਾ ਕਿ ਅਸੀਂ ਦੋਵੇਂ ਕਿਸੇ ਦੋਸਤ ਦੀ ਗੱਡੀ ਲੈ ਕੇ ਉਸਦਾ ਪਿੱਛਾ ਕਰੀਏ। ਅਸਾਂ ਦੋਵਾਂ ਨੇ ਉਹਦਾ ਪਿੱਛਾ ਕੀਤਾ ਸੀ ਤੇ ਉਹ ਸੱਚਮੁੱਚ ਰੰਜੂ ਨੂੰ ਰੰਜੂ ਦੇ ਘਰ ਨਹੀਂ ਸੀ ਲਿਜਾ ਰਿਹਾ ਤੇ ਅਸੀਂ ਰੰਜੂ ਨੂੰ ਬਚਾ ਕੇ ਉਹਦੇ ਘਰ ਛੱਡ ਆਏ ਸਾਂ। ਦੇਵ ਬੋਲੇ, ਫਿਰ ਅਜਿਹੇ ਲੜਕੇ ਦੀਆਂ ਗੱਲਾਂ ਕਿਉਂ ਸੁਣਦੇ ਹੋ? ਮਨੂ ਪਲਕ ਲਈ ਆਪਣੇ ਅੰਦਰ ਉਤਰਿਆ, ਫਿਰ ਕਹਿਣ ਲੱਗਾ, ਚਾਚਾ ਜੀ, ਅਜਿਹੀਆਂ ਗੱਲਾਂ ਨਾਲ ਮਾਂ ਪਾਪਾ ਤੇ ਤੁਹਾਨੂੰ ਮੈਨੂੰ ਵੀ ਸ਼ਾਇਦ ਕੋਈ ਫਰਕ ਨਾ ਪਵੇ, ਪਰ ਮਧੂ ਦੀ ਮਾਂ ਤੇ ਉਹਦੇ ਪਾਪਾ ਨੂੰ ਫਰਕ ਪਵੇਗਾ। ਦੇਖ ਮਨੂ, ਜੋ ਵੀ ਸੱਚ ਹੈ ਉਹ ਇੱਕ ਦਿਨ ਕ੍ਰਿਸ਼ਨ ਲਾਲ ਤੇਰੇ ਸਾਹਮਣੇ ਰੱਖ ਦੇਣਗੇ। ਇਹ ਉਹਨਾਂ ਦਾ ਸੰਕਲਪ ਹੈ। ਪਰ ਇਹ ਸਭ ਕੁਝ ਉਸੇ ਪਾਸਿਓਂ ਹੋਣਾ ਚਾਹੀਦਾ ਸੀਗਾ, ਪਰ ਲੱਗਦਾ ਇਹ ਵਕਤ ਉਸਦਾ ਇੰਤਜ਼ਾਰ ਨਹੀਂ ਕਰੇਗਾ। ਦੇਵ ਨੇ ਇੱਕ ਡੂੰਘਾ ਸਾਹ ਲਿਆ ਤੇ ਕਹਿਣ ਲੱਗੇ, ਹਾਂ ਮਨੂ, ਇਹ ਸੱਚ ਹੈ। ਤੇ ਦੇਵ ਨੇ ਮਨੂ ਨੂੰ ਬਾਹਾਂ ਵਿੱਚ ਲੈ ਲਿਆ, ਕਿਹਾ, ਸਰਲਾ ਤੇ ਕ੍ਰਿਸ਼ਨ ਮੇਰੇ ਦੋਸਤ ਨੇ, ਪਰ ਇਸ ਤੋਂ ਵੱਡੀ ਗੱਲ ਇਹ ਕਿ ਦੋਵੇਂ ਇਹੋ ਜਿਹੇ ਇਨਸਾਨ ਨੇ ਜਿਹੋ ਜਿਹੇ ਇਸ ਯੁੱਗ ਵਿੱਚ ਨਹੀਂ ਹੁੰਦੇ। ਤੂੰ ਖੁਸ਼ਨਸੀਬ ਏਂ ਕਿ ਉਹ ਤੇਰੇ ਮਾਤਾ ਪਿਤਾ ਨੇ। ਹਾਂ ਚਾਚਾ ਜੀ, ਇਹ ਮੈਂ ਮੰਨਦਾ ਹਾਂ। ਸਿਰਫ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਹਾਂ। ਦੱਸੋ। ਜੇ ਕਦੇ ਉਸਦਾ ਖਿਆਲ ਆਵੇ ਉਸ ਮਾਂ ਦਾ ਜਿਹਨੇ ਤੈਨੂੰ ਜਨਮ ਦਿੱਤਾ ਸੀਗਾ, ਤਾਂ ਉਹਨੂੰ ਕਿਹੜੇ ਮਨ ਨਾਲ ਸੋਚੇਗਾ? ਮਨੂ ਨੇ ਇੱਕ ਨਜ਼ਰ ਖਿਆਲ ਵਿੱਚ ਦੇਖਿਆ, ਫਿਰ ਕਿਹਾ, ਕਿਆਸ ਕਰਦਾ ਕਰ ਸਕਦਾ ਹਾਂ ਕਿ ਉਸ ਨੂੰ ਬਹੁਤ ਅਪਮਾਨ ਸਹਿਣਾ ਪਿਆ ਹੋਵੇਗਾ। ਪਤਾ ਨਹੀਂ ਉਹਦੇ 'ਤੇ ਕੀ ਗੁਜ਼ਰੀ ਹੋਵੇਗੀ। ਤੇ ਮਨੂ ਨੇ ਦੇਵ ਚਾਚਾ ਦੇ ਮੋਢੇ 'ਤੇ ਆਪਣਾ ਸਿਰ ਰੱਖ ਦਿੱਤਾ ਤੇ ਫਿਰ ਹੌਲੀ ਜਿਹੀ ਕਹਿਣ ਲੱਗਾ, ਜੇ ਉਹ ਮੈਨੂੰ ਇੱਕ ਵਾਰ ਮਿਲ ਜਾਵੇ, ਕਿਤੇ ਦਿਸ ਪਵੇ, ਕਿਸੇ ਵੀ ਹਾਲਤ ਵਿੱਚ ਮੈਂ ਉਹਨੂੰ ਬਹੁਤ ਪਿਆਰ ਕਰਾਂ। ਮਨੂ ਦਾ ਮੱਥਾ ਦੇਵ ਚਾਚਾ ਦੀ ਛਾਤੀ ਨਾਲ ਲੱਗਾ ਹੋਇਆ ਸੀਗਾ, ਇਸ ਲਈ ਚਿਹਰਾ ਨਹੀਂ ਸੀ ਦਿਸ ਰਿਹਾ ਗਾ, ਪਰ ਅਹਿਸਾਸ ਹੋਇਆ ਕਿ ਦੇਵ ਚਾਚਾ ਦੀਆਂ ਅੱਖਾਂ ਵਿੱਚੋਂ ਕੁਝ ਪਾਣੀ ਛਲਕ ਕੇ ਉਹਦੇ ਹੱਥ ਉੱਤੇ ਪਿਆ ਏ। ਉਸਨੇ ਸਿਰ ਚੱਕ ਕੇ ਦੇਖਿਆ ਦੇਵ ਚਾਚਾ ਵੱਲ, ਉਹਨਾਂ ਅੱਖਾਂ ਦੀਆਂ ਉਹਨਾਂ ਦੀਆਂ ਅੱਖਾਂ ਭਰੀਆਂ ਹੋਈਆਂ ਸਨ ਤੇ ਬੇਮਲੂਮ ਜਿਹੀ ਆਵਾਜ਼ ਵੀ ਮਨੂ ਦੇ ਹੱਥ ਉੱਤੇ ਡਿੱਗ ਰਹੀ ਸੀਗੀ। ਉਹ ਦੇਵੀ ਸੀਗੀ। ਮਨੂ ਚੌਂਕ ਪਿਆ, ਕਹਿਣ ਲੱਗਾ, ਤੁਸੀਂ ਉਹਨਾਂ ਨੂੰ ਜਾਣਦੇ ਸੀਗੇ? ਦੇਵ ਨੂੰ ਜਾਪਿਆ ਇੱਕ ਖਾਮੋਸ਼ੀ ਸੀਗੀ ਜੋ ਕਿਤੋਂ ਹੌਲੀ ਜਿਹੀ ਟੁੱਟੀ ਸੀਗੀ। ਛੇਤੀ ਨਾਲ ਕਹਿਣ ਲੱਗੇ, ਹੁਣ ਜਾ ਮਨੂ, ਹੋਰ ਕੁਝ ਨਾ ਪੁੱਛ। ਦੁਪਹਿਰ ਦਾ ਵੇਲਾ ਸੀਗਾ। ਰਾਜਕੁਮਾਰੀ ਮਧੂ ਦੇ ਵਿਆਹ ਲਈ ਬਹੁਤ ਕੁਝ ਖਰੀਦ ਕੇ ਲਿਆਈ ਹੋਈ ਸੀਗੀ ਤੇ ਕਰੀਨੇ ਨਾਲ ਸੰਭਾਲ ਰਹੀ ਸੀਗੀ। ਜਿਸ ਵੇਲੇ ਘਰ ਦੀ ਦਾਸੀ ਨੇ ਆ ਕੇ ਕਿਹਾ, ਉਹ ਇੱਕ ਲੜਕਾ ਆਇਆ ਹੈ ਜੋ ਕਦੀ-ਕਦੀ ਮਧੂ ਬੀਬੀ ਨਾਲ ਕਾਲਜ ਤੋਂ ਆਉਂਦਾ ਆ। ਰਾਜਕੁਮਾਰੀ ਨੇ ਕਿਹਾ, ਉਸ ਨੂੰ ਆਖ ਕਿ ਮਧੂ ਘਰ ਨਹੀਂ ਗੀ। ਪਰ ਦਾਸੀ ਨੇ ਕਿਹਾ, ਇਹ ਮੈਂ ਆਖਿਆ ਸੀਗਾ, ਪਰ ਉਹ ਕਹਿੰਦਾ ਏ ਕਿ ਉਹਨੇ ਤੁਹਾਨੂੰ ਮਿਲਣਾ ਏ। ਰਾਜਕੁਮਾਰੀ ਨੇ ਉਸ ਕਮਰੇ ਦਾ ਦਰਵਾਜ਼ਾ ਭੇੜ ਦਿੱਤਾ ਤੇ ਬਾਹਰ ਬੈਠਕ ਵਿੱਚ ਆਈ। ਦੇਖਿਆ ਉੱਥੇ ਉਪਿੰਦਰ ਬੈਠਾ ਸੀ। ਰਾਜਕੁਮਾਰੀ ਨੂੰ ਦੇਖ ਕੇ ਉਹ ਖੜ੍ਹਾ ਹੋ ਗਿਆ, ਬੋਲਿਆ, ਤੁਹਾਨੂੰ ਬੇਵਕਤ ਤਕਲੀਫ਼ ਦੇਣ ਲਈ ਮੁਆਫ਼ੀ ਮੰਗਦਾ ਹਾਂ।
ਬੈਠੋ, ਰਾਜਕੁਮਾਰੀ ਨੇ ਕਿਹਾ ਤੇ ਖੁਦ ਵੀ ਬੈਠਦੀ ਪੁੱਛਣ ਲੱਗੀ, ਦੱਸੋ। ਤੁਸਾਂ ਮਧੂ ਦੀ ਮੰਗਣੀ ਕਰ ਦਿੱਤੀ ਏ? ਉਪਿੰਦਰ ਨੇ ਕਿਹਾ ਤਾਂ ਰਾਜਕੁਮਾਰੀ ਜ਼ਰਾ ਹੈਰਾਨੀ ਨਾਲ ਉਹਦੇ ਵੱਲ ਦੇਖਦੀ ਕਹਿਣ ਲੱਗੀ, ਕੀਤਾ ਤਾਂ ਅਜੇ ਕੁਝ ਨਹੀਂਗਾ, ਕੋਈ ਰਸਮ ਨਹੀਂ ਅਦਾ ਹੋਈਗੀ, ਪਰ ਵਿਆਹ ਕਰਨਾ ਏ, ਇਹ ਤੈਅ ਹੋ ਗਿਆ ਆ। ਮੈਂ ਇਸੇ ਲਈ ਆਇਆ ਹਾਂ। ਉਪਿੰਦਰ ਹਲਕਾ ਜਿਹਾ ਮੁਸਕਰਾਇਆ ਤੇ ਕਹਿਣ ਲੱਗਾ, ਤੁਹਾਡੇ ਲੋਕਾਂ ਦਾ ਖੈਰ ਖਵਾਹ ਹਾਂ, ਇਸੇ ਲਈ। ਤੇ ਰਤਾ ਕੁ ਚੁੱਪ ਜਿਹਾ ਹੋ ਕੇ ਕਹਿਣ ਲੱਗਾ, ਤੁਸੀਂ ਨਹੀਂ ਜਾਣਦੇ ਕਿ ਮਧੂ ਨੂੰ ਤੁਸੀਂ ਕਿਹੜੀ ਖੱਡ ਵਿੱਚ ਸੁੱਟ ਰਹੇ ਹੋ। ਰਾਜਕੁਮਾਰੀ ਨੇ ਇੱਕ ਸਖਤ ਨਜ਼ਰ ਉਪਿੰਦਰ ਵੱਲ ਦੇਖਿਆ ਤੇ ਕਿਹਾ, ਬੇਟਾ, ਇਹ ਕੀ ਕਹਿ ਰਹੇ ਹੋ? ਉਪਿੰਦਰ ਦੇ ਹੋਠਾਂ ਕੋਲ ਤਨਜ਼ ਦਾ ਇੱਕ ਵੱਟ ਪਿਆ ਤੇ ਉਹ ਬੋਲਿਆ, Manu is a bloody bastard. ਰਾਜਕੁਮਾਰੀ ਉੱਠ ਕੇ ਖਲੋ ਗਈ ਤੇ ਕਹਿਣ ਲੱਗੀ, ਬੇਟਾ, ਤੂੰ ਜਾ ਸਕਦਾ ਏਂ, ਮੈਂ ਮਨੂ ਨੂੰ ਉਹਦੇ ਬਚਪਨ ਤੋਂ ਜਾਣਦੀ ਹਾਂ। ਉਪਿੰਦਰ ਉੱਠਿਆ ਨਹੀਂ, ਉਸੇ ਤਰ੍ਹਾਂ ਬੈਠਾ ਰਿਹਾ ਤੇ ਕਹਿਣ ਲੱਗਾ, ਤੁਸੀਂ ਕੁਝ ਨਹੀਂ ਜਾਣਦੇ ਆਂਟੀ, ਇੰਨਾ ਵੀ ਨਹੀਂ ਕਿ ਉਹ ਕ੍ਰਿਸ਼ਨ ਲਾਲ ਦਾ ਬੇਟਾ ਨਹੀਂਗਾ। ਰਾਜਕੁਮਾਰੀ ਦੀ ਖਾਲੀ-ਖਾਲੀ ਨਜ਼ਰ ਵੱਲ ਦੇਖਿਆ ਉਪਿੰਦਰ ਕਹਿਣ ਲੱਗਾ, ਕ੍ਰਿਸ਼ਨ ਲਾਲ ਨੇ ਉਸ ਨੂੰ ਗੋਦ ਲਿਆ ਸੀਗਾ ਕਿਸੇ ਹਸਪਤਾਲ ਤੋਂ। ਤੁਸੀਂ ਬੈਠੋ, ਮੈਂ ਇਹ ਗੱਲ ਸਾਬਤ ਕਰਾਂਗਾ। ਲਾਹੌਰ ਵਿੱਚ ਇੱਕ ਹਸਪਤਾਲ ਸੀ ਜਿੱਥੇ ਇਹ ਬੱਚਾ ਪੈਦਾ ਹੋਇਆ ਸੀਗਾ। ਜਿਨ੍ਹਾਂ ਲੋਕਾਂ ਦੇ ਬੱਚੇ ਨਹੀਂ ਹੁੰਦੇਗੇ, ਉਹ ਅਕਸਰ ਹਸਪਤਾਲਾਂ ਵਿੱਚੋਂ ਲੈ ਜਾਂਦੇ ਨੇ। ਮੇਰੇ ਵੀ ਇੱਕ ਚਾਚਾ ਸਨ ਜਿਨ੍ਹਾਂ ਦੀ ਔਲਾਦ ਨਹੀਂ ਸੀਗੀ। ਉਹ ਉਸੇ ਹਸਪਤਾਲ ਗਏ ਸਨ ਇੱਕ ਬੱਚਾ ਲੈਣ ਲਈ, ਪਰ ਜਦੋਂ ਇਹ ਬੱਚਾ ਪੈਦਾ ਹੋਇਆ, ਪਤਾ ਲੱਗਾ ਕਿ ਬੱਚੇ ਦਾ ਅਸਲੀ ਬਾਪ ਹੀ ਬੱਚੇ ਨੂੰ ਲੈ ਗਿਆ ਏ। ਮਾਂ ਸ਼ਾਇਦ ਕੁਆਰੀ ਸੀਗੀ, ਉਹਦੇ ਮਾਂ-ਬਾਪ ਬੇਟੀ ਨੂੰ ਲੈ ਗਏ ਸਨ, ਪਰ ਬੱਚੇ ਨੂੰ ਉੱਥੇ ਹੀ ਹਸਪਤਾਲ ਵਿੱਚ ਛੱਡ ਦਿੱਤਾ ਗਿਆ ਸੀਗਾ। ਉਪਿੰਦਰ ਨੇ ਇੱਕ ਡੂੰਘੀ ਨਜ਼ਰ ਰਾਜਕੁਮਾਰੀ ਵੱਲ ਦੇਖਿਆ ਤੇ ਕਹਿਣ ਲੱਗਾ, ਇਹ ਸਭ ਕੁਝ ਨਰਸਾਂ ਕੋਲੋਂ ਨਹੀਂ ਛੁਪਾਇਆ ਰਹਿ ਸਕਦਾ ਗਾ। ਉੱਥੇ ਇੱਕ ਨਰਸ ਸੀਗੀ ਜੋ ਬਾਅਦ ਵਿੱਚ ਮੇਰੇ ਚਾਚਾ ਜੀ ਦੇ ਘਰ ਕੰਮ ਕਰਦੀ ਰਹੀ ਆ, ਉਸੇ ਤੋਂ ਪਤਾ ਸਭ ਕੁਝ ਲੱਗਾ ਸੀਗਾ। ਉਪਿੰਦਰ ਨੇ ਫਿਰ ਇੱਕ ਨਜ਼ਰ ਰਾਜਕੁਮਾਰੀ ਵੱਲ ਦੇਖਿਆ ਤੇ ਬੜੇ ਰਾਜ਼ਦਾਨਾ ਲਹਿਜ਼ੇ ਵਿੱਚ ਮੁਸਕਰਾਇਆ, ਕਹਿਣ ਲੱਗਾ, ਮੈਂ ਇਹ ਵੀ ਜਾਣਦਾ ਹਾਂ ਕਿ ਉਸ ਦਾ ਅਸਲੀ ਬਾਪ ਕੌਣ ਏ ਜੋ ਉਸ ਨੂੰ ਹਸਪਤਾਲ ਵਿੱਚੋਂ ਲੈ ਕੇ ਗਿਆ ਸੀਗਾ। ਉਹਦੀ ਮਾਂ ਦਾ ਤਾਂ ਪਤਾ ਨਹੀਂ ਲੱਗ ਸਕਿਆ ਗਾ, ਪਰ ਬਾਪ ਕੌਣ ਏ ਇਹ ਜਾਣਦਾ ਹਾਂ। ਉਹ ਨਰਸ ਵੀ ਜਿਉਂਦੀ ਏ ਜਿਹਨੇ ਉਸ ਨੂੰ ਦੇਖਿਆ ਸੀਗਾ। ਜੀ ਕਿੱਥੇ ਤੁਹਾਨੂੰ ਇਹ ਤੁਹਾਡਾ ਇਹ ਸ਼ਰੀਫ ਖਾਨਦਾਨ ਤੇ ਕਿੱਥੇ। ਰਾਜਕੁਮਾਰੀ ਦੀ ਨਜ਼ਰ ਹੁਣ ਸਖਤ ਨਹੀਂ ਸੀਗੀ, ਪਰ ਟਿਕਵੀਂ ਨਹੀਂ ਸੀਗੀ। ਫੇਰ ਵੀ ਉਸਨੇ ਕਿਹਾ, ਹੋਰ ਕੁਝ ਆਖਣਾ ਆ? ਉਪਿੰਦਰ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਉਹਦੇ ਬਾਪ ਦਾ ਨਾਂ ਨਹੀਂ ਜਾਣਨਾ ਚਾਹੋਗੇ? ਤੁਹਾਨੂੰ ਜਾਣਨਾ ਚਾਹੀਦਾ ਏ, ਫਿਰ ਤੁਹਾਨੂੰ ਅਹਿਸਾਸ ਹੋਵੇਗਾ ਕਿ ਧੋਖਾ ਕਿੱਥੇ-ਕਿੱਥੇ ਵਿਛਿਆ ਹੋਇਆ ਏ। ਲੋਕ ਉੱਤੋਂ ਕੀ ਤੇ ਬੜੇ ਹੀ ਸ਼ਰੀਫ ਦਿਸਦੇ ਨੇ। ਦੱਸੋ, ਰਾਜਕੁਮਾਰੀ ਨੇ ਕਿਹਾ ਤਾਂ ਉਪਿੰਦਰ ਬੋਲਿਆ, ਇਸ ਘਰ ਦੇ ਮਿੱਤਰਾਂ ਵਿੱਚੋਂ ਏ, ਤੁਸੀਂ ਚੰਗੀ ਤਰ੍ਹਾਂ ਪਛਾਣਦੇ ਹੋ, ਪਰ ਉਹ ਸਭ ਕੁਝ ਤੁਹਾਡੇ ਕੋਲੋਂ ਛੁਪਾਉਂਦੇ ਰਹੇ ਆ। ਕੌਣ? ਰਾਜਕੁਮਾਰੀ ਨੇ ਕਿਹਾ ਤਾਂ ਉਪਿੰਦਰ ਹੱਸ ਪਿਆ ਤੇ ਕਹਿਣ ਲੱਗਾ, ਜਿਨ੍ਹਾਂ ਨੂੰ ਤੁਸੀਂ ਬਹੁਤ ਸ਼ਰੀਫ ਸਮਝਦੇ ਹੋ, ਤੁਸਾਂ ਕਦੇ ਸੋਚਿਆ ਵੀ ਨਹੀਂ ਹੋਵੇਗਾ, ਮਨੂ ਅਸਲ ਵਿੱਚ ਡਾਕਟਰ ਦੇਵ ਦਾ ਬੇਟਾ ਏ। ਉਪਿੰਦਰ ਨੇ ਇੱਕ ਜੇਤੂ ਵਾਂਗ ਪੂਰੇ ਕਮਰੇ ਵਿੱਚ ਨਿਗਾਹ ਮਾਰੀ, ਫਿਰ ਤਿੱਖੇ ਕਦਮਾਂ ਨਾਲ ਚਲਾ ਗਿਆ। ਰਾਜਕੁਮਾਰੀ ਆਪਣੇ ਕਮਰੇ ਵਿੱਚ ਮੁੜੀ ਬੜੇ ਖੀਵੇ ਪੈਰਾਂ ਨਾਲ ਤੇ ਦੀਵਾਰ 'ਤੇ ਲੱਗੀਆਂ ਤਸਵੀਰਾਂ ਵਿੱਚੋਂ ਡਾਕਟਰ ਦੇਵ ਦੀ ਤਸਵੀਰ ਸਾਹਮਣੇ ਜਾ ਖੜ੍ਹੀ ਹੋ ਗਈ ਸੀ। ਉਸ ਦੀਆਂ ਅੱਖਾਂ ਭਰ ਆਈਆਂ ਸਨ। ਤਸਵੀਰ ਦੇਖਦੀ ਹੋਈ ਜਿਵੇਂ ਤਸਵੀਰ ਨਾਲ ਗੱਲਾਂ ਕਰਨ ਲੱਗ ਪਈ ਹੋਵੇ। ਦੇਵ।
ਮੈਨੂੰ ਨਹੀਂ ਸੀ ਪਤਾ ਕਿ ਇੱਕ ਦਿਨ ਤੁਹਾਨੂੰ ਇੰਜ ਪਾ ਲਵਾਂਗੀ। ਤੁਹਾਨੂੰ ਗੁਆਇਆ ਤਾਂ ਕਦੇ ਵੀ ਨਹੀਂ ਸੀਗਾ, ਪਰ ਅੱਜ ਸੱਚਮੁੱਚ ਪਾ ਲਿਆ ਏ। ਰਾਜਕੁਮਾਰੀ ਆਪਣੇ ਵਿੱਚ ਵੀ ਤੇ ਆਪਣੇ ਤੋਂ ਬਾਹਰ ਵੀ। ਕਦੀ ਦੇਵ ਦੀ ਤਸਵੀਰ ਵੱਲ ਦੇਖਦੀ, ਕਦੇ ਮਨੂ ਦੀ ਤਸਵੀਰ ਵੱਲ ਤੇ ਰੋਂਦੀ ਹੱਸਦੀ ਕਹਿਣ ਲੱਗੀ, ਮਨੂ ਨੂੰ ਤੂੰ ਕਿੰਨੀ ਖੁਸ਼ਨਸੀਬ ਹੈ। ਮੈਂ ਨਹੀਂ ਸਾਂ ਜਾਣਦੀ ਗੀ ਤੂੰ ਮੇਰੇ ਦੇਵ ਦੇ ਬੇਟੇ ਨੂੰ ਲੱਭ ਲਿਆ ਏ। ਮੈਂ ਸੋਚ ਵੀ ਨਹੀਂ ਸਕਦੀ ਸਾਂ। ਤੇ ਰਾਜਕੁਮਾਰੀ ਇੱਕ ਡੂੰਘਾ ਸਾਹ ਲੈ ਕੇ ਘਰ ਦੇ ਬੂਹੇ ਵੱਲ ਦੇਖਦੀ ਹੌਲੀ ਜਿਹੀ ਬੋਲੀ, ਆਉਣ ਵਾਲੇ ਨੂੰ ਅੱਜ ਤੂੰ ਅੱਜ ਮੈਨੂੰ ਕੀ ਦੇ ਗਿਆ ਏ, ਇਹ ਤੂੰ ਨਹੀਂ ਜਾਣਦਾਗਾ। ਰਾਤ ਦੇ ਗਿਆਰਾਂ ਵੱਜ ਚੁੱਕੇ ਸਨ। ਦੇਵ ਕਰੀਬ-ਕਰੀਬ ਸੌਂ ਚੁੱਕੇ ਸਨ ਜਦੋਂ ਦਰਵਾਜ਼ਾ ਖੜਕਿਆ ਤੇ ਨਾਲ ਹੀ ਕੰਨਾਂ ਵਿੱਚ ਆਵਾਜ਼ ਆਈ, ਪਿਤਾ ਜੀ। ਦੇਵ ਉੱਠੇ, ਦਰਵਾਜ਼ਾ ਖੋਲ੍ਹਿਆ, ਸਾਹਮਣੇ ਮਨੂ ਸੀਗਾ। ਕੁਝ ਹੈਰਾਨ ਜਿਹੇ ਹੋ ਕੇ ਬੋਲਿਆ, ਕੀ ਗੱਲ ਹੈ ਮਨੂ? ਅਜੇ ਹੁਣੇ ਸ਼ਾਮ ਨੂੰ ਮੈਂ ਤੇਰੇ ਕੋਲੋਂ ਸਾਂ ਤੇਰੇ ਜਨਮ ਦਿਨ ਦੀ ਖੁਸ਼ੀ ਵਿੱਚ, ਹੁਣ ਇਸ ਵੇਲੇ ਕੀ ਗੱਲ ਹੋ ਗਈ ਏ? ਮਨੂ ਦੇਵ ਦੀ ਛਾਤੀ ਨਾਲ ਲਿਪਟ ਗਿਆ ਸੀਗਾ। ਕਹਿਣ ਲੱਗਾ, ਤੁਸਾਂ ਭੁੱਲ ਗਏ ਕਿ ਅੱਜ ਮੇਰਾ ਪੱਚੀਵਾਂ ਜਨਮ ਦਿਨ ਸੀਗਾ ਤੇ ਪਾਪਾ ਨੇ ਸੰਕਲਪ ਲਿਆ ਸੀ ਕਿ ਉਹ ਮੇਰੇ ਪੱਚੀਵੇਂ ਜਨਮ ਦਿਨ ਤੇ ਮੈਨੂੰ ਸਭ ਕੁਝ ਦੱਸ ਦੇਣਗੇ। ਲੋਕ ਆਏ, ਜਨਮ ਦਿਨ ਮਨਾਇਆ ਗਿਆ ਤੇ ਜਦੋਂ ਸਾਰੇ ਚਲੇ ਗਏ ਤਾਂ ਇਕੱਲਿਆਂ ਬਿਠਾ ਕੇ ਪਾਪਾ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਆ ਤੇ ਤੁਹਾਡਾ ਨਾਂ ਵੀ। ਤੁਸੀਂ ਇੰਨਾ ਕਰੀਬ ਹੋ ਕੇ ਮੇਰੇ ਤੋਂ ਦੂਰ ਰਹੇ ਹੋ ਇੰਨੇ ਵਰ੍ਹੇ। ਦੇਵ ਨੇ ਸਿਰਫ ਛਾਤੀ ਵਿੱਚੋਂ ਨਹੀਂ, ਸਾਰੇ ਵਜੂਦ ਵਿੱਚੋਂ ਇੱਕ ਡੂੰਘਾ ਸਾਹ ਭਰਿਆ ਤੇ ਕਹਿਣ ਲੱਗੇ, ਮੈਂ ਕਹਿੰਦਾ ਸੀ ਨਾ ਕਿ ਕ੍ਰਿਸ਼ਨ ਲਾਲ ਵਰਗੇ ਲੋਕ ਇਸ ਯੁੱਗ ਵਿੱਚ ਨਹੀਂ ਹੁੰਦੇਗੇ। ਦੇਵ ਮਨੂ ਨੂੰ ਅੰਦਰ ਲੈ ਆਇਆ ਸੀਗਾ। ਉੱਥੇ ਹੀ ਮੰਜੇ ਤੇ ਆਪਣੇ ਕੋਲ ਬਿਠਾਇਆ ਤਾਂ ਮਨੂ ਕਹਿਣ ਲੱਗਾ, ਮੇਰੇ ਲਈ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ ਕਿ ਮੈਂ ਤੁਹਾਡਾ ਬੇਟਾ ਹਾਂ। ਮੈਨੂੰ ਉਹ ਪਾਪਾ ਮਿਲੇ ਆ, ਮੇਰੀ ਖੁਸ਼ਨਸੀਬੀ ਸੀਗੀ, ਪਰ ਤੁਸੀਂ ਮਿਲ ਜਾਓਗੇ ਇਹ ਮੈਂ ਸੋਚ ਵੀ ਨਹੀਂ ਸੀ ਸਕਦਾ ਗਾ। ਬਹੁਤ ਦੇਰ ਬਾਅਦ ਜਦੋਂ ਮਨੂ ਨੇ ਆਪਣੇ ਆਪ ਨੂੰ ਸੰਭਾਲ ਲਿਆ, ਕਹਿਣ ਲੱਗਾ, ਜਿਹਨੂੰ ਤੁਸਾਂ ਪਿਆਰ ਕੀਤਾ ਉਹ ਕਿਹੋ ਜਿਹੀ ਔਰਤ ਹੋਵੇਗੀ ਇਹ ਤਾਂ ਸੋਚ ਸਕਦਾ ਹਾਂ, ਪਰ ਇਹ ਨਹੀਂ ਸੋਚਿਆ ਜਾਂਦਾ ਕਿ ਉਹਦਾ ਦਰਦ ਕੀ ਹੋਵੇਗਾ ਜੋ ਤੁਹਾਨੂੰ ਪਾ ਕੇ ਵੀ ਨਾ ਪਾ ਸਕੀ। ਦੇਵ ਦਾ ਤਨ ਬਦਨ ਪੰਘਰਿਆ ਹੋਇਆ ਸੀ। ਕਹਿਣ ਲੱਗੇ, ਉਹਦੇ ਵਿੱਚ ਕੀ ਸੀਗਾ ਇਹ ਵੀ ਤੂੰ ਨਹੀਂ ਸੋਚ ਸਕਦਾ ਗਾ। ਇਸੇ ਲਈ ਉਹਦੇ ਨਾਂ ਤੇ ਮੈਂ ਸਾਰੀ ਜ਼ਿੰਦਗੀ ਗੁਜ਼ਾਰ ਦਿੱਤੀ ਆ। ਉਸ ਨੂੰ ਦੇਖਿਆ ਤਾਂ ਫਿਰ ਹੋਰ ਕੁਝ ਨਹੀਂ ਦੇਖ ਸਕਿਆ ਗਾ। ਉਹ ਹੁਣ ਕਿੱਥੇ ਨੇ? ਪਤਾ ਨਹੀਂ, ਬਸ ਇੰਨਾ ਪਤਾ ਹੈ ਕਿ ਉਹਦੇ ਮਾਤਾ ਪਿਤਾ ਨੇ ਉਹਦਾ ਵਿਆਹ ਕਰ ਦਿੱਤਾ ਸੀ। ਉਹ ਉਸ ਘਰ ਵਿੱਚ ਸੁਖੀ ਰਹੇ, ਇਸੇ ਲਈ ਕਦੇ ਕੁਝ ਜਾਣਨਾ ਨਹੀਂ ਚਾਹਿਆ ਗਾ। ਸਿਰਫ ਇੱਕ ਵਾਰ। ਦੇਵ ਕਹਿੰਦੇ ਕਹਿੰਦੇ ਰੁਕ ਗਏ। ਇੱਕ ਵਾਰ ਕੀ ਹੋਇਆ ਸੀਗਾ? ਮਨੂ ਨੇ ਇੱਕ ਸਰਾ ਇਸਰਾਰ ਕੀਤਾ ਤਾਂ ਦੇਵ ਕਹਿਣ ਲੱਗੇ, ਬਸ ਇੰਨਾ ਕੁ ਕਿ ਤੇਰੇ ਲਈ ਇੱਕ ਆਇਆ ਰੱਖੀ ਸੀਗੀ ਤੇ ਉਹਦੀਆਂ ਗੱਲਾਂ ਤੋਂ ਪਤਾ ਲੱਗਾ ਸੀਗਾ ਕਿ ਉਹਨੇ ਚਾਰ ਮਹੀਨੇ ਉੱਥੇ ਕੰਮ ਕੀਤਾ ਸੀਗਾ ਜਦੋਂ ਉਹਦੇ ਘਰ ਇੱਕ ਬੇਟੀ ਪੈਦਾ ਹੋਈ ਸੀਗੀ। ਉਸੇ ਤੋਂ ਸੁਣਿਆ ਸੀ ਕਿ ਬੇਟੀ ਦਾ ਨਾਂ ਉਸਨੇ ਰੰਜੂ ਰੱਖਿਆ ਸੀ। ਇਹੋ ਨਾਂ ਸੀ ਜੋ ਅਸਾਂ ਦੋਵਾਂ ਨੇ ਉਦੋਂ ਸੋਚਿਆ ਸੀ ਜਦੋਂ ਤੂੰ ਪੈਦਾ ਹੋਣ ਵਾਲਾ ਸੀਗਾ। ਉਸੇ ਤੋਂ ਕਿਆਸ ਹੋਇਆ ਸੀਗਾ ਕਿ ਕਿਤੇ ਮਨ ਦੀ ਆਖਰੀ ਤਹਿ ਵਿੱਚੋਂ ਤੈਨੂੰ ਚੇਤੇ ਕਰ ਰਹੀ ਹੋਵੇਗੀ। ਬੇਟੀ ਦੀ ਸੂਰਤ ਵਿੱਚ ਉਹ ਤੈਨੂੰ ਦੇਖਦੀ ਰਹੀ ਹੋਵੇਗੀ, ਤਾਂ ਹੀ ਉਹਦਾ ਨਾਂ ਰੱਖਿਆ ਸੀਗਾ। ਉਹਨਾਂ ਦਾ ਨਾਂ ਕੀ ਏ?
ਮਮਤਾ: ਪਾਪਾ, ਮੈਂ ਉਹਨੂੰ ਦੇਖਣਾ ਚਾਹੁੰਦਾ ਹਾਂ, ਭਾਵੇਂ ਇੱਕ ਵਾਰ ਤੇ ਭਾਵੇਂ ਸਿਰਫ਼ ਦੂਰੋਂ ਹੀ। ਮਨੂ: ਮੈਨੂੰ ਨਹੀਂ ਪਤਾ ਉਹ ਕਿੱਥੇ ਵੇ। ਉਦੋਂ ਲਾਹੌਰ ਵਿੱਚ ਸੀਗੀ, ਲਾਰੰਸ ਰੋਡ 'ਤੇ ਉਹਨਾਂ ਦਾ ਉਹਨਾਂ ਲੋਕਾਂ ਦੀ ਕੋਠੀ ਸੀਗੀ। ਮੈਂ ਤਾਂ ਫਿਰ ਦਿੱਲੀ ਆ ਗਿਆ ਸਾਂ, ਫਿਰ ਕੁਝ ਨਹੀਂ ਪਤਾ। ਦੇਵ ਹੁਣ ਖਾਮੋਸ਼ ਸਨ, ਪਰ ਉਹਨਾਂ ਦੀਆਂ ਉਂਗਲਾਂ ਮਨੂ ਦੇ ਸਿਰ ਉੱਤੇ ਹੱਥ ਫੇਰਿਆ ਜਾ ਰਿਹਾ ਸੀਗਾ। ਉਹਦੇ ਵਾਲਾਂ ਵਿੱਚ ਜ਼ਰਾ ਕੁ ਕੰਬ ਰਹੀਆਂ ਸੀਗੀਆਂ। ਮਨੂ ਨੇ ਪੁੱਛਿਆ, ਜਿੱਥੇ ਉਹਨਾਂ ਦਾ ਵਿਆਹ ਹੋਇਆ ਸੀ, ਉਹਨਾਂ ਦਾ ਨਾਂ ਪਤਾ ਲੱਗਾ ਸੀਗਾ? ਹਾਂ, ਇੰਨਾ ਕੁ ਪਤਾ ਲੱਗਾ ਸੀਗਾ ਕਿ ਉਹ ਲੋਕ ਲਾਹੌਰ ਦੇ ਬਹੁਤ ਅਮੀਰ ਲੋਕਾਂ ਵਿੱਚੋਂ ਸਨ, ਤਾਂ ਹੀ ਲਾਰੰਸ ਰੋਡ 'ਤੇ ਉਹਨਾਂ ਦੀ ਕੋਠੀ ਸੀਗੀ। ਉਹ ਇੱਕ ਰਾਏ ਸਾਹਿਬ ਦਾ ਖਾਨਦਾਨ ਸੀਗਾ। ਰਾਏ ਸਾਹਿਬ ਦਾ ਹੀ ਬੇਟਾ ਸੀਗਾ ਜਗਦੀਸ਼ ਚੰਦਰ। ਕ੍ਰਿਸ਼ਨ: ਪਾਪਾ ਉਹਨਾਂ ਨੂੰ ਜਾਣਦੇ ਸਨ? ਨਹੀਂ।